ਪਰ ਥੱਲੇ ਉਹ ਜਦੋਂ ਆ ਕੇ ਥੱਲੇ ਡਿੱਗ ਪਿਆ ਜੀ, ਹਵਾ ਉਹਦੇ ਚੋਂ ਭਰੀ ਹੋਈ ਸੀ, ਉਹ ਹਵਾ ਨਿਕਲ ਗਈ ਸੀਗੀ ਜੀ। ਤੇ ਉਸ ਤੋਂ ਬਾਅਦ ਪਤਾ ਲੱਗਿਆ ਵੀ ਇਹ ਇੱਕ ਜਹਾਜ਼ ਦੀ ਤਰ੍ਹਾਂ ਖਿਡੌਣਾ ਜਿਹਾ ਬਣਿਆ ਹੋਇਆ ਸੀਗਾ ਜੀ। ਜੀ ਸੀ ਉਹ ਪਲਾਸਟਿਕ ਦਾ ਕਾਗਜ਼ ਜੀ ਵੈਸੇ ਤਾਂ ਜੀ ਇਕੱਲਾ, ਤੇ ਉਹ ਬਸ ਥੱਲੇ ਆ ਕੇ ਡਿੱਗੇ ਤੇ ਲਿਫਾਫਾ ਜਿਹਾ ਸੀਗਾ ਜੀ। ਉਹ ਬਸ ਮੁੜ ਕੇ ਅਸੀਂ ਪੁਲਿਸ ਵਾਲਿਆਂ ਨੂੰ ਦੱਸਤਾ ਜੀ ਤੇ ਉਹ ਲੈ ਗਈ ਪੁਲਿਸ ਵਾਲੇ ਚੱਕ ਕੇ। ਬਸ ਕੋਈ ਖਾਸ ਹੈ ਨਹੀਂ ਸੀ, ਇਕੱਲਾ ਲਿਫਾਫਾ ਹੀ ਸੀਗਾ ਜੀ।
ਠੀਕ ਹੈ, ਡਿੱਗਿਆ ਕਿੱਥੇ ਆ ਕੇ ਸੀਗਾ ਜੀ?
ਇਹ ਆਪਣੇ ਘਰ ਦੇ ਨਾਲ ਹੀ ਆ ਜੀ, ਬਾਹਰਲੇ ਪਾਸੇ ਖਾਲੀ ਜਗ੍ਹਾ ਪਈ ਜੀ।
ਨਾਲ ਖਾਲੀ ਜਗ੍ਹਾ ਪਈ ਹੈ?
ਹਾਂ ਜੀ, ਖਾਲੀ ਜਗ੍ਹਾ 'ਚ ਪਈ ਆ ਜੀ।
ਠੀਕ ਹੈ, ਉਹ ਕੀ ਸੀਗਾ ਜੀ, ਕੀ ਉੱਤੇ ਲਿਖਿਆ ਜਾਂ ਬਣਿਆ ਕੀ ਹੋਇਆ?
ਉਹਦੇ ਤੇ ਪਾਕਿਸਤਾਨ ਲਿਖਿਆ ਸੀਗਾ ਜੀ ਮੇਰੇ ਹਿਸਾਬ ਨਾਲ ਤਾਂ, ਹਾਂਜੀ।
ਹਾਂ, ਕੀ ਲੱਗਦਾ ਵੀ ਇਹ ਇੱਥੋਂ ਆ ਕੇ ਨੇੜੇ ਕਿ ਉਧਰੋਂ ਆਇਆ ਲੱਗਦਾ?
ਇਹ ਨਹੀਂ ਕੁਝ ਕਹਿ ਸਕਦੇ ਜੀ, ਉੱਪਰੋਂ ਆਉਂਦਾ ਤਾਂ ਸਾਨੂੰ ਦਿਸਿਆ ਵੀ, ਪਰ ਉਹ ਤਾਂ ਤੋਂ ਆ ਰਿਹਾ ਵੀ ਇਹ ਤੇ ਯਾਨੀ ਕਿ ਐ ਨਹੀਂ ਪਤਾ ਲੱਗ ਵੀ ਨੇੜਿਓਂ ਆਇਆ ਕਿ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ ਜੀ। ਪਾਕਿਸਤਾਨ ਦੇ ਉੱਤੇ ਇਸ ਤਰ੍ਹਾਂ ਲਿਖਿਆ ਸੀਗਾ ਜੀ।
ਇਹਨਾਂ ਜੈਤੋ ਪੁਲਿਸ ਸਟੇਸ਼ਨ ਦੇ ਵਿੱਚ ਰਾਮੇਆਣਾ ਪਿੰਡ ਹੈਗਾ, ਉੱਥੇ ਕਰੀਬ ਅੱਜ ਸਵੇਰੇ 7 ਕੁ ਵਜੇ ਦੇ 6:30 7 ਵਜੇ ਦੀ ਗੱਲ ਆ, ਰਣਜੀਤ ਸਿੰਘ ਪੁੱਤਰ ਭੋਲਾ ਸਿੰਘ ਨਾਂ ਦੇ ਵਿਅਕਤੀ ਸੀ, ਜਿਨ੍ਹਾਂ ਨੂੰ ਪਿੰਡ ਰਾਮੇਆਣੇ ਦੀ ਫਿਰਨੀ ਤੇ ਇੱਕ ਗੁਬਾਰਾ ਜਿਹੜਾ ਉਹਨਾਂ ਨੂੰ ਮਿਲਿਆ ਉੱਥੇ, ਜਿਹੜਾ ਆਮ 1.5 ਤੋਂ 2 ਕੁ, 1.5 ਕੁ 2 ਫੁੱਟ ਦਾ ਹੈਗਾ। ਉਹਨੇ ਉਹ ਗੁਬਾਰਾ ਚੱਕ ਕੇ ਜਿਹੜਾ ਹੈਗਾ ਸਾਡੇ ਉੱਥੇ ਲੋਕਲ ਪੁਲਿਸ ਨੂੰ ਦੱਸਿਆ। ਤੇ ਉਹ ਇੱਕ ਬੱਚਿਆਂ ਵਾਲੇ ਜਿੱਦਾਂ ਗੁਬਾਰੇ ਹੁੰਦੇ ਆ ਜਿਹੜੇ ਆਮ ਥੋੜਾ ਮੇਲਿਆਂ ਦੇ ਵਿੱਚ ਮਿਲਦੇ ਵੀ ਆ, ਲੇਕਿਨ ਉਹਦੇ ਤੇ ਲਿਖਿਆ ਹੈਗਾ ਪਾਕਿਸਤਾਨ ਲਿਖਿਆ ਹੈਗਾ ਉਹਦੇ ਤੇ, ਬਲੂਨ ਹੈਗਾ ਬੱਚਿਆਂ ਦਾ।
ਕਿਸ ਤਰ੍ਹਾਂ ਕਾਰਵਾਈ ਕੀਤੀ ਹੈ ਪੁਲਿਸ?
ਉਹ ਅਸੀਂ ਆਪਣਾ ਜਿਹੜੀ ਹੈਗੀ ਆ ਉਹਦੀ ਰਪਟ, ਇਤਲਾਹ ਰਪਟ ਦਰਜ ਕਰ ਦਿੱਤੀ ਹੈ। ਜਿਸ ਬੰਦੇ ਵੱਲੋਂ ਸਭ ਤੋਂ ਪਹਿਲਾਂ ਦੇਖਿਆ ਗਿਆ, ਜਿਹਨੇ ਲਿਆ ਕੇ ਦਿੱਤਾ, ਉਹਦੇ ਵੱਲੋਂ ਅਸੀਂ ਰਪਟ ਦਰਜ ਕਰ ਦਿੱਤੀ।
ਕੋਈ ਲੱਗਦਾ ਕੋਈ ਸ਼ਰਾਰਤਬਾਜ਼ੀ ਕੁਝ ਹੋ ਸਕਦੀ ਹੈ, ਕੋਈ ਹੋਰ ਗੱਲਬਾਤ?
ਦੇਖੋ, ਇੰਨੀ ਜਲਦੀ ਕੁਛ ਇਹਦੇ ਬਾਰੇ ਦੱਸ ਨਹੀਂ ਸਕਦੇ ਅਜੇ, ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ, ਲੇਕਿਨ ਫਸਟ ਜਿਹੜੀ ਨਜ਼ਰ ਤੋਂ ਦੇਖਣ ਤੋਂ ਬੱਚਿਆਂ ਵਾਲਾ ਜਿਹੜਾ ਬੈਲੂਨ ਭਗਾਨੇ ਆ, ਉਹ ਲੱਗ ਤੇ ਹੀ ਰਿਹਾ ਵੀ ਉਹ ਹਵਾ ਚੋਂ ਆ ਗਿਆ ਹੈਗਾ ਉੱਪਰੋਂ। ਬਾਕੀ ਅਜੇ ਵੈਰੀਫਾਈ ਕਰ ਰਹੇ ਹਾਂ।